ਥੋੜਾ ਹੋਰ ਚੱਕੋ, ਥੋੜਾ ਵੋਲੀਅਮ ਚੱਕੋ, ਪਤਾ ਲੱਗੇ ਉਹਨਾਂ ਨੂੰ ਵੀ ਕੁਝ ਹੋ ਰਿਹਾ ਪੰਜਾਬ ਵਿੱਚ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਅੱਧੇ ਮਿੰਟ ਲਈ ਪਵਨ ਟੀਨੂੰ ਜੀ ਤੁਹਾਡਾ ਧੰਨਵਾਦ ਵੀ ਕਰਨਗੇ, ਸਵਾਗਤ ਵੀ ਕਰਨਗੇ।
ਸਭ ਤੋਂ ਪਹਿਲਾਂ ਪੰਜਾਬੀਆਂ ਦੇ, ਦੇਸ਼ ਵਾਸੀਆਂ ਦੇ ਦਿਲਾਂ ਦੀ ਧੜਕਣ, ਹਰਮਨ ਪਿਆਰੇ, ਪੰਜਾਬ ਦੀ ਉਮੀਦ ਤੇ ਪੰਜਾਬ ਦੀ ਹੋਪ, ਕਰਿਸ਼ਮਾਈ ਨੇਤਾ, ਵਿਕਾਸ ਪੁਰਸ਼, ਇਮਾਨਦਾਰ ਲੀਡਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਮੈਂ ਤੁਹਾਡੇ ਵੱਲੋਂ ਬਹੁਤ ਬਹੁਤ ਸਵਾਗਤ ਕਰਦਾ ਔਰ ਵਲੰਟੀਅਰ ਸਾਹਿਬਾਨ, ਅਹੁਦੇਦਾਰ ਸਾਹਿਬਾਨ ਆਮ ਆਦਮੀ ਪਾਰਟੀ, ਉਹਨਾਂ ਦਾ ਬਹੁਤ ਬਹੁਤ ਸਵਾਗਤ ਕਰਦਾ। ਮਾਨ ਸਾਹਿਬ, ਜਿੰਨਾ ਡਿਸਪਲਿਨ।
ਸੋ ਸਾਥੀਓ, ਤੁਹਾਡੇ ਨਾਲ ਤਸਵੀਰਾਂ ਇਸ ਟਾਈਮ ਸਾਂਝੀਆਂ ਕਰਦੇ ਪਏ ਹਾਂ ਨਿਊਜ਼ ਬਾਈ ਟੀਵੀ ਜਲੰਧਰ। ਦੇਖ ਸਕਦੇ ਹੋ ਸ਼ਾਹਕੋਟ ਦੀਆਂ ਤਸਵੀਰਾਂ, ਜਿੱਥੇ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਜੀ ਆਮ ਆਮ ਆਦਮੀ ਪਾਰਟੀ ਦੇ ਲੋਕ ਸਭਾ ਦੇ ਉਮੀਦਵਾਰ ਜਲੰਧਰ ਤੋਂ ਪਵਨ ਕੁਮਾਰ ਜੀ ਟੀਨੂੰ, ਸੋ ਉਹਨਾਂ ਦੇ ਹੱਕ ਵਿੱਚ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਸ਼ਾਹਕੋਟ ਦੇ ਵਿੱਚ। ਸੋ ਤਸਵੀਰਾਂ ਤੁਹਾਡੇ ਨਾਲ ਸਾਂ- ਸਾਂਝੀਆਂ ਕਰਦੇ ਪਏ ਹਾਂ ਸ਼ਾਹਕੋਟ ਦੀਆਂ ਤਸ- ਤਸਵੀਰਾਂ ਰੋਡ ਸ਼ੋਅ ਦੀਆਂ।
ਮਹਾਰਾਜ ਕਰੇ, ਪ੍ਰਮਾਤਮਾ ਕਰੇ ਕਿ ਇਹ ਕਾਫਲਾ ਤੁਹਾਡਾ ਪੰਜਾਬ ਤੋਂ ਦਿੱਲੀ ਦੀ ਗੱਦੀ ਤੱਕ ਪਹੁੰਚੇ ਔਰ ਦੇਸ਼ ਨੂੰ ਆਮ ਆਦਮੀ ਪਾਰਟੀ ਚਲਾਵੇ ਔਰ ਦੇਸ਼ ਨੂੰ ਭਗਵੰਤ ਮਾਨ ਜੀ ਵਰਗੇ, ਦੇਸ਼ ਨੂੰ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਵਰਗੇ ਨੇਤਾ, ਇਮਾਨਦਾਰ ਨੇਤਾ ਚਲਾਉਣ। ਇਹੀ ਸਾਰੇ ਪੰਜਾਬੀਆਂ ਦੀ ਆਸ ਹੈ, ਉਮੀਦ ਹੈ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਇੱਕ ਜੂਨ ਨੂੰ ਕੀ ਕਰਨਾ? ਝਾੜੂ ਫੇਰਨਾ। ਇੱਕ ਜੂਨ ਨੂੰ ਸਾਰੀਆਂ ਵੋਟਾਂ ਝਾੜੂ ਦੇ ਨਿਸ਼ਾਨ ਤੇ ਪਾ ਕੇ ਤੇਰਾਂ ਜ਼ੀਰੋ ਦਾ ਰਿਜ਼ਲਟ ਲੈ ਕੇ ਆਉਣਾ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤ ਮਾਤਾ ਕੀ।
ਮੈਨੂੰ ਮੈਨੂੰ ਪੱਤਰਕਾਰ ਕਹਿੰਦੇ, ਮੈਨੂੰ ਪੱਤਰਕਾਰ ਕਹਿੰਦੇ, ਸੁਣਿਓ, ਮੈਨੂੰ ਪੱਤਰਕਾਰ ਕਹਿੰਦੇ, ਸੁਸ਼ੀਲ ਰਿੰਕੂ ਬਾਰੇ ਤੁਸੀਂ ਕੀ ਜਵਾਬ ਦਿਓਗੇ? ਮੈਂ ਕਿਹਾ ਮੈਂ ਨਹੀਂ ਜਵਾਬ ਦੇਣਾ, ਚਾਰ ਜੂਨ ਨੂੰ ਜਨਤਾ ਜਵਾਬ ਦੇ ਦੂ ਜਲੰਧਰ ਦੀ ਵੀ ਕੀ ਕੀਤਾ, ਧੋਖਾ ਕੀਤਾ। ਤੁਸੀਂ ਜਿਨ੍ਹਾਂ ਨੇ ਮਾਣ ਬਖਸ਼ਿਆ, ਉਹਨੂੰ ਵਿਚਾਲੋਂ ਛੱਡ ਕੇ ਚਲੇ ਗਏ। ਯਾਰ, ਦੋਜੀਆਂ ਦੇ ਮੋਟਰਸਾਈਕਲ ਵਰਗੇ ਨੇ, ਉਹਦਾ ਕੋਈ ਸਟੈਂਡ ਨਹੀਂ ਹੁੰਦਾ। ਖੱਬੇ ਖੜਾ ਕਰ ਦੋ ਖੱਬੇ ਖੜ ਜਾਂਦਾ ਹੈ, ਸੱਜੇ ਕਰ ਦੋ ਸੱਜੇ ਖੜ ਜਾਂਦਾ ਹੈ। ਕੋਈ ਸਟੈਂਡ ਤਾਂ ਰੱਖੋ। ਇਹ ਜਨਤਾ ਜਵਾਬ ਦੇਊਗੀ ਇੱਕ ਜੂਨ ਨੂੰ, ਰਿਜ਼ਲਟ ਆ ਜੂਗਾ ਚਾਰ ਜੂਨ ਨੂੰ। ਆਪਾਂ ਕੁਝ ਨਹੀਂ ਬੋਲਣਾ, ਕਿਸੇ ਨਾਲ ਲੜਨਾ ਨਹੀਂ, ਕੋਈ ਮੰਦਾ ਨਹੀਂ ਬੋਲਣਾ।